ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਸਿਲਸਿਲਾ ਜਾਰੀ ਹੈ ਤੇ ਇਹਨਾਂ ਨਾਮਜ਼ਦਗੀ ਪੱਤਰਾਂ ਦੇ ਨਾਲ ਇਹ ਵੀ ਪਤਾ ਲੱਗ ਰਿਹਾ ਕਿ ਕਿਹੜੇ ਆਗੂ ਦੇ ਕੋਲ, ਕਿਹੜੇ ਉਮੀਦਵਾਰ ਕੋਲ ਕਿੰਨੇ ਪੈਸੇ ਨੇ, ਕਿੰਨੀ ਜਾਇਦਾਦ ਹੈ, ਕਿੰਨੇ ਕਰੋੜਾਂ ਦਾ ਕਰਜ਼ਾ ਹੈ ਅਤੇ ਕਿਹਦੀ ਜਾਇਦਾਦ ਛੜੱਪੇ ਮਾਰ ਕੇ ਵਧੀ ਹੈ ਤੇ ਕਿਹਦੀ ਘਟੀ ਹੈ, ਇਹਦੇ ਬਾਰੇ ਸਾਰੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਵਿੱਚ ਇਸ ਵੇਲੇ ਜਿੰਨੇ ਵੀ ਨਾਮਜ਼ਦਗੀ ਪੱਤਰ ਦਾਖਲ ਹੋਏ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਵੱਧ ਜਾਇਦਾਦ ਕਿਹਦੇ ਕੋਲੇ ਹੈ ਤੇ ਸਭ ਤੋਂ ਘੱਟ ਕਿਹਦੇ ਕੋਲੇ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦਾ ਸਿਲਸਿਲਾ ਜਾਰੀ ਹੈ ਤੇ ਸਭ ਤੋਂ ਵੱਧ ਜੇਕਰ ਇਸ ਸਮੇਂ ਤੱਕ ਕਿਸੇ ਦੀ ਜਾਇਦਾਦ ਸਾਹਮਣੇ ਆਈ ਹੈ ਨਾਮਜ਼ਦਗੀ ਪੱਤਰਾਂ ਦੇ ਹਿਸਾਬ ਦੇ ਨਾਲ, ਤਾਂ ਉਹ ਕਾਂਗਰਸ ਦੇ ਉਮੀਦਵਾਰ ਨੇ ਸੰਗਰੂਰ ਤੋਂ ਸੁਖਪਾਲ ਖਹਿਰਾ, ਉਹਨਾਂ ਦੀ ਆਈ ਆ। ਪੂਰੇ ਵੇਰਵੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਕੀ ਕੀ ਜਾਣਕਾਰੀ ਹੈ ਉਹ ਸਾਰੀ ਤੁਹਾਨੂੰ ਖੋਲ ਕੇ ਦੱਸਦੇ ਹਾਂ। ਉਮੀਦਵਾਰਾਂ ਦੀ ਜੇਕਰ ਸੰਪਤੀ ਦੀ ਗੱਲ ਕਰ ਲਈ ਜਾਵੇ ਤਾਂ ਬਠਿੰਡਾ ਤੋਂ ਜੀਤ ਮਹਿੰਦਰ ਸਿੰਘ ਦੀ ਜਿਹੜੀ ਸੰਪਤੀ ਹੈ, ਜਿਹੜੀ ਉਹਦੀ ਕੀਮਤ ਹੈ, ਜਿਹੜੀ ਉਹਦੀ ਜਾਇਦਾਦ ਹੈ, ਉਸ ਦੀ ਕੀਮਤ ਲਗਭਗ ਤੀਹ ਕਰੋੜ ਪੰਤਾਲੀ ਲੱਖ ਜਿਹੜੀ ਬਣਦੀ ਹੈ। ਇਸੇ ਤਰ੍ਹਾਂ ਨਾਲ ਹੀ ਪਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਦੇ ਕੋਲ ਇਕੱਤੀ ਕਰੋੜ ਇਕਾਨਵੇਂ ਲੱਖ ਜਿਹੜਾ ਰੁਪਇਆ ਉਹ ਹੈਗਾ ਆ। ਲੁਧਿਆਣਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਕੋਲ ਪੰਜ ਕਰੋੜ ਸਤਾਸੀ ਲੱਖ ਦੀ ਜਿਹੜੀ ਜਾਇਦਾਦ ਹੈ ਉਹ ਇਸ ਸਮੇਂ ਹੈਗੀ ਹੈ। ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਕੋਲੇ ਇਸ ਵੇਲੇ ਸੱਤ ਕਰੋੜ ਬਾਰਾਂ ਲੱਖ ਦੀ ਜਾਇਦਾਦ ਹੈ। ਪਟਿਆਲਾ ਤੋਂ ਡਾਕਟਰ ਧਰਮਵੀਰ ਸਿੰਘ ਗਾਂਧੀ, ਜਿਨ੍ਹਾਂ ਦੇ ਕੋਲ ਅੱਠ ਕਰੋੜ ਪੰਜਾਹ ਲੱਖ ਦੀ ਜਾਇਦਾਦ ਹੈ। ਫਰੀਦਕੋਟ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੰਸਰਾਜ ਹੰਸ ਦੇ ਕੋਲੇ ਜਿਹੜੀ ਹੈ ਉਹ ਸੋਲਾਂ ਕਰੋੜ ਤੇਤੀ ਲੱਖ ਰੁਪਏ ਦੀ ਜਾਇਦਾਦ ਦੀ ਕੀਮਤ ਵਾਲੀ ਜਾਇਦਾਦ ਉਹਨਾਂ ਕੋਲੇ ਹੈ। ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਦੇ ਕੋਲੇ ਇੱਕ ਕਰੋੜ ਸਤਾਰਾਂ ਲੱਖ ਰੁਪਏ ਦੀ ਜਾਇਦਾਦ ਕੀਮਤ ਵਾਲੀ ਜਾਇਦਾਦ ਜਿਹੜੀ ਹੈ ਉਹ ਹੈਗੀ ਹੈ। ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ, ਜੋ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਕੋਲ ਪੰਜਾਹ ਕਰੋੜ ਦੋ ਲੱਖ ਰੁਪਏ ਦੀ ਜਾਇਦਾਦ ਜਿਹੜੀ ਹੈ ਉਹ ਹੈਗੀ ਹੈ। ਲੋਕ ਸਭਾ ਚੋਣਾਂ ਦੇ ਪਿੜ 'ਚ ਇਕੱਲੇ ਚਿਹਰੇ ਹੀ ਨਹੀਂ ਵੱਡੇ, ਬਲਕਿ ਉਹਨਾਂ ਦੀਆਂ ਦੌਲਤਾਂ ਵੀ ਵੱਡੀਆਂ ਨੇ। ਉਹਨਾਂ ਦੀ ਸੰਪਤੀ ਛੜੱਪੇ ਮਾਰ ਕੇ ਵਧ ਰਹੀ ਹੈ, ਜਦਕਿ ਆਮ ਲੋਕਾਂ ਦੇ ਹਿੱਸੇ ਅਜਿਹੇ ਮੌਕੇ ਘੱਟ ਹੀ ਆਉਂਦੇ ਨੇ। ਲੋਕ ਸਭਾ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਦੌਰ ਚੱਲ ਰਿਹਾ ਅਤੇ ਉਮੀਦਵਾਰ ਹੁਣ ਆਪਣੀ ਜਾਇਦਾਦ ਦੇ ਵੇਰਵਿਆਂ ਨੂੰ ਨਸ਼ਰ ਕਰ ਰਹੇ ਨੇ। ਬਠਿੰਡਾ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਵਿੱਤੀ ਤੌਰ ਤੇ ਮਜ਼ਬੂਤ ਨੇ ਅਤੇ ਉਹਨਾਂ ਦੀ ਜਾਇਦਾਦ ਹੈ ਜਿਹੜੀ ਉਹ ਲਗਾਤਾਰ ਵਧ ਰਹੀ ਹੈ। ਵੇਰਵਿਆਂ ਦੇ ਅਨੁਸਾਰ ਜੀਤ ਮਹਿੰਦਰ ਸਿੰਘ ਸਿੱਧੂ ਦੇ ਕੋਲੇ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਚਾਰ ਕਰੋੜ ਉਨਾਸੀ ਲੱਖ ਰੁਪਏ ਦੀ ਜਾਇਦਾਦ ਸੀਗੀ, ਜਦ ਕਿ ਅੱਜ ਜਦੋਂ ਉਹਨਾਂ ਦੀ ਦੌਲਤ ਵੱਧ ਕੇ ਤੀਹ ਕਰੋੜ ਪੰਤਾਲੀ ਲੱਖ ਰੁਪਏ ਦੀ ਹੋ ਗਈ ਹੈ। ਉਹਨਾਂ ਦੀ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਕੁੱਲ ਜਾਇਦਾਦ ਗਿਆਰਾਂ ਕਰੋੜ ਸਤਾਸੀ ਲੱਖ ਰੁਪਏ ਦੀ ਸੀ ਅਤੇ ਦੋ ਹਜ਼ਾਰ ਚੌਵੀ ਵਿੱਚ ਇਸ ਨੇ ਵੱਡੀ ਛਾਲ ਮਾਰੀ ਹੈ। ਇਹਨਾਂ ਸਾਢੇ ਸੱਤ ਵਰਿਆਂ ਵਿੱਚ ਉਹਨਾਂ ਦੀ ਜਾਇਦਾਦ ਵਿੱਚ ਅਠਾਰਾਂ ਪੁਆਇੰਟ ਅਠਵੰਜਾ ਕਰੋੜ ਰੁਪਏ ਦਾ ਵਾਧਾ ਦਰਜ ਕੀਤਾ ਗਿਆ ਹੈ, ਜਿਸ ਦਾ ਮਤਲਬ ਹੈ ਕਿ ਹਰ ਮਹੀਨੇ ਸਿੱਧੂ ਦੀ ਸੰਪਤੀ ਦੇ ਵਿੱਚ ਲਗਭਗ ਵੀਹ ਲੱਖ ਸਤਾਸੀ ਪੁਆਇੰਟ ਵੀਹ ਪੁਆਇੰਟ ਸਤਾਸੀ ਲੱਖ ਰੁਪਏ ਦਾ ਵਾਧਾ ਜਿਹੜਾ ਹੋਇਆ ਹੈ। ਦੂਜੇ ਪਾਸੇ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ ਜਾਇਦਾਦ ਵਿੱਚ ਕਟੌਤੀ ਹੋਈ ਹੈ। ਖੁੱਡੀਆਂ ਨੇ ਜਦੋਂ ਵੀਹ ਸੌ ਬਾਈ ਦੇ ਵਿੱਚ ਵਿਧਾਨ ਸਭਾ ਚੋਣ ਲੜੀ ਸੀ ਤਾਂ ਉਦੋਂ ਉਹਨਾਂ ਦੀ ਜਾਇਦਾਦ ਦੋ ਕਰੋੜ ਉਣਾਹਠ ਲੱਖ ਰੁਪਏ ਸੀ, ਪਰ ਹੁਣ ਦੋ ਹਜ਼ਾਰ ਚੌਵੀ ਵਿੱਚ ਇਹ ਘਟ ਕੇ ਇੱਕ ਕਰੋੜ ਸਤਾਰਾਂ ਲੱਖ ਰੁਪਏ ਰਹਿ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਤੋਂ ਉਮੀਦਵਾਰ ਐਨ ਕੇ ਸ਼ਰਮਾ ਕੋਲ ਹੁਣ ਇਕੱਤੀ ਕਰੋੜ ਇਕਾਨਵੇਂ ਲੱਖ ਰੁਪਏ ਦੀ ਜਾਇਦਾਦ ਹੈ, ਜਦਕਿ ਦੋ ਹਜ਼ਾਰ ਬਾਰਾਂ ਵਿੱਚ ਉਹਨਾਂ ਦੀ ਜਾਇਦਾਦ ਪੰਜ ਕਰੋੜ ਅੱਸੀ ਲੱਖ ਰੁਪਏ ਦੀ ਸੀ। ਪੰਜ ਗੁਣਾ ਤੋਂ ਜ਼ਿਆਦਾ ਦਾ ਵਾਧਾ ਐਨ ਕੇ ਸ਼ਰਮਾ ਦੀ ਜਾਇਦਾਦ ਦੇ ਵਿੱਚ ਦਰਜ ਹੋਇਆ ਹੈ। ਐਨ ਕੇ ਸ਼ਰਮਾ ਕੋਲ ਦੋ ਹਜ਼ਾਰ ਬਾਈ ਵਿੱਚ ਤੇਈ ਕਰੋੜ ਇਕਹੱਤਰ ਲੱਖ ਰੁਪਏ ਦੀ ਜਾਇਦਾਦ ਸੀ ਅਤੇ ਹੁਣ ਢਾਈ ਵਰਿਆਂ ਮਗਰੋਂ ਉਹਨਾਂ ਦੀ ਸੰਪਤੀ ਦੇ ਵਿੱਚ ਕਰੀਬ ਅੱਠ ਕਰੋੜ ਰੁਪਏ ਦਾ ਵਾਧਾ ਦਰਜ ਕੀਤਾ ਗਿਆ ਹੈ। ਪਟਿਆਲਾ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੇ ਕੋਲ ਹੁਣ ਅੱਠ ਕਰੋੜ ਪੰਜਾਹ ਲੱਖ ਰੁਪਏ ਦੀ ਜਾਇਦਾਦ ਹੈ, ਜਦੋਂ ਕਿ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਦੀ ਕੁੱਲ ਜਾਇਦਾਦ ਚਾਰ ਕਰੋੜ ਇਕਵੰਜਾ ਲੱਖ ਰੁਪਏ ਦੀ ਸੀ। ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਕੋਲ ਹੁਣ ਜਿਹੜੀ ਹੈ ਪੰਜ ਕਰੋੜ ਸਤਾਸੀ ਲੱਖ ਰੁਪਏ ਦੀ ਜਾਇਦਾਦ ਹੈ, ਜਦਕਿ ਸਾਲ ਦੋ ਹਜ਼ਾਰ ਨੌਂ ਦੇ ਵਿੱਚ ਉਹਨਾਂ ਦੇ ਕੋਲ ਇਹ ਜਾਇਦਾਦ ਦੋ ਕਰੋੜ ਅਠਾਰਾਂ ਲੱਖ ਰੁਪਏ ਦੀ ਸੀ ਅਤੇ ਪੌਣੇ ਤਿੰਨ ਗੁਣਾ ਸੰਪਤੀ ਦੇ ਵਿੱਚ ਵਾਧਾ ਜਿਹੜਾ ਹੈ ਉਹ ਹੋਇਆ ਹੈ। ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਕੋਲ ਇਸ ਵੇਲੇ ਸੱਤ ਕਰੋੜ ਬਾਰਾਂ ਲੱਖ ਦੀ ਜਾਇਦਾਦ ਹੈ, ਜਦਕਿ ਦੋ ਹਜ਼ਾਰ ਸੱਤ ਵਿੱਚ ਉਹਨਾਂ ਕੋਲੇ ਦੋ ਕਰੋੜ ਸੈਂਤੀ ਲੱਖ ਰੁਪਏ ਦੀ ਜਾਇਦਾਦ ਸੀ। ਉਹਨਾਂ ਦੀ ਸੰਪਤੀ 'ਚ ਕਰੀਬ ਤਿੰਨ ਗੁਣਾ ਵਾਧਾ ਦਰਜ ਕੀਤਾ ਗਿਆ ਹੈ। ਫਰੀਦਕੋਟ ਹਲਕੇ ਤੋਂ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਦੀ ਸੰਪਤੀ ਹੁਣ ਸੋਲਾਂ ਕਰੋੜ ਤੇਤੀ ਲੱਖ ਰੁਪਏ ਦੀ ਹੈ ਅਤੇ ਸਾਲ ਦੋ ਹਜ਼ਾਰ ਨੌਂ ਵਿੱਚ ਉਹਨਾਂ ਦੀ ਸੰਪਤੀ ਦਸ ਕਰੋੜ ਅਠੱਤਰ ਲੱਖ ਰੁਪਏ ਦੀ ਸੀ। ਤਾਂ ਕੁੱਲ ਮਿਲਾ ਕੇ ਇਹ ਜਿਹੜਾ ਵਾਧਾ ਹੈ ਬੜਾ ਕਹਿ ਸਕਦੇ ਆ ਕਿ ਹੈਰਾਨ ਵੀ ਕਰਨ ਵਾਲਾ, ਪਰੇਸ਼ਾਨ ਵੀ ਕਰਨ ਵਾਲਾ ਹੈ। ਜਿਸ ਹਿਸਾਬ ਦੇ ਨਾਲ ਛਾਲਾਂ ਮਾਰ ਕੇ ਇਹਨਾਂ ਉਮੀਦਵਾਰਾਂ ਦੀਆਂ ਜਾਇਦਾਦਾਂ ਵਧੀਆਂ ਨੇ, ਉਸ ਤੋਂ ਸਾਫ਼ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਵੀ ਚੋਖੀ ਕਮਾਈ ਕੀਤੀ ਹੈ। ਸਿਰਫ ਹੁਣ ਤੱਕ ਆਏ ਵੇਰਵਿਆਂ ਦੇ ਮੁਤਾਬਕ ਗੁਰਮੀਤ ਸਿੰਘ ਖੁੱਡੀਆਂ ਦੀ ਜਾਇਦਾਦ ਦੇ ਵਿੱਚ ਘਾਟਾ ਦਰਜ ਕੀਤਾ ਗਿਆ ਹੈ, ਬਾਕੀ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਤੇ ਸੁਖਪਾਲ ਸਿੰਘ ਖਹਿਰਾ ਇਹਨਾਂ ਸਾਰਿਆਂ ਦੇ ਵਿੱਚੋਂ ਫਿਲਹਾਲ ਦੀ ਘੜੀ ਅੱਗੇ ਲੰਘਦੇ ਹੋਏ ਵਿਖਾਈ ਦੇ ਰਹੇ ਨੇ। ਲੀਡਰਾਂ ਦੀਆਂ ਜਾਇਦਾਦਾਂ ਤਾਂ ਵੱਧ ਜਾਂਦੀਆਂ ਨੇ, ਅਕਸਰ ਹੀ ਵੱਧਦੀਆਂ ਵੇਖੀਆਂ ਗਈਆਂ ਨੇ। ਆਮ ਲੋਕਾਂ ਨੂੰ ਐਸੇ ਮੌਕੇ ਘੱਟ ਨਸੀਬ ਹੁੰਦੇ ਨੇ। ਲੀਡਰਾਂ ਦੇ ਕੋਲ ਕਿਹੜੀ ਗਿੱਦੜ ਸਿੰਗੀ ਹੈ ਜਿਹੜੀ ਉਹਨਾਂ ਦੀਆਂ ਜਾਇਦਾਦਾਂ ਦੇ ਵਿੱਚ ਤਿੰਨ ਗੁਣਾ, ਚਾਰ ਗੁਣਾ, ਪੰਜ ਗੁਣਾ ਦਾ ਵਾਧਾ ਕਰ ਰਹੀ ਹੈ ਤੇ ਜਿਸ ਤੋਂ ਆਮ ਲੋਕ ਸੱਖਣੇ ਨੇ। ਉਮੀਦ ਕਰਦੇ ਹਾਂ ਕਿ ਲੀਡਰ ਜਿਹੜੇ ਆ ਉਹ ਆਮ ਲੋਕਾਂ ਨੂੰ ਵੀ ਦੱਸਣਗੇ ਕਿ ਵੀ ਜਾਇਦਾਦ ਇੱਦਾਂ ਵਧਾਈ ਜਾ ਸਕਦੀ ਹੈ, ਐਵੇਂ ਅਮੀਰ ਹੋਇਆ ਜਾ ਸਕਦਾ ਹੈ।